ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਆਪਾਂ ਚੰਡਾਲ ਨੂੰਹਾਂ ਸੀਰੀਜ਼ ਦੇ ਬਾਰੇ, ਜਿਸ ਵਿੱਚ ਕਿ ਵਿੱਕੀ, ਪ੍ਰੀਤ, ਸੰਦੀਪ, ਕੰਵਲ ਬਹੁਤ ਜ਼ਿਆਦਾ ਪਛਤਾ ਰਹੇ ਆ ਕਿ ਅਸੀਂ ਬੇਬੇ ਬਾਪੂ ਨਾਲ ਬਹੁਤ ਮਾੜਾ ਕਰਦੇ ਰਹੇ ਹਾਂ, ਬਹੁਤ ਧੱਕਾ ਕੀਤਾ ਸੀ ਬੇਬੇ ਬਾਪੂ ਨਾਲ। ਪਰ ਹੁਣ ਸਾਡੇ ਹੱਥ ਵਿੱਚ ਕੁਝ ਵੀ ਨਹੀਂ ਰਿਹਾ। ਬੇਬੇ ਬਾਪੂ ਤਾਂ ਸਭ ਕੁਝ ਛੱਡ ਕੇ ਚਲੇ ਗਏ, ਪਰ ਜੇ ਬੇਬੇ ਬਾਪੂ ਵਾਪਸ ਨਾ ਆਏ ਤਾਂ ਸਾਨੂੰ ਲੋਕਾਂ ਨੇ ਬਹੁਤ ਤਾਨੇ ਮਿਹਣੇ ਮਾਰਨੇ ਆ, ਬਹੁਤ ਗੱਲਾਂ ਕਰਨੀਆਂ ਨੇ ਲੋਕਾਂ ਨੇ। ਪਰ ਹੁਣ ਅਸੀਂ ਬੇਬੇ ਬਾਪੂ ਨੂੰ ਵਾਪਸ ਕਿਸ ਤਰ੍ਹਾਂ ਲੈ ਕੇ ਆਈਏ? ਫਿਰ ਵਿੱਕੀ ਕਹਿੰਦਾ ਹੈ, ਕਿਉਂ ਨਾ ਆਪਾਂ ਸਰਪੰਚ ਦੇ ਘਰ ਜਾਂਦੇ ਹਾਂ ਅਤੇ ਉਹਨਾਂ ਨੂੰ ਨਾਲ ਲੈ ਕੇ ਭੂਆ ਦੇ ਘਰ ਜਾਵਾਂਗੇ ਅਤੇ ਬੇਬੇ ਬਾਪੂ ਨੂੰ ਮਨਾ ਕੇ ਵਾਪਸ ਲੈ ਆਵਾਂਗੇ। ਫਿਰ ਉਹ ਸਾਰੇ ਜਣੇ ਸਰਪੰਚ ਦੇ ਘਰ ਜਾਂਦੇ ਨੇ ਅਤੇ ਸਰਪੰਚ ਵੀ ਅੱਗਿਓਂ ਉਹਨਾਂ ਦੀ ਬਹੁਤ ਜ਼ਿਆਦਾ ਲਾਹ ਪਾ ਕਰਦਾ ਆ, ਕਿਉਂਕਿ ਉਹ ਉਹਨਾਂ ਦੀਆਂ ਸਾਰੀਆਂ ਹਰਕਤਾਂ ਜਾਣਦਾ ਹੁੰਦਾ ਆ ਕਿ ਇਹਨਾਂ ਨੇ ਆਪਣੇ ਮਾਂ ਪਿਓ ਨਾਲ ਕੀ ਕੀਤਾ ਆ, ਕਿੱਦਾਂ ਉਹਨਾਂ ਨੂੰ ਇਹਨਾਂ ਨੇ ਤੰਗ ਪਰੇਸ਼ਾਨ ਕੀਤਾ ਆ। ਪਹਿਲਾਂ ਤਾਂ ਸਰਪੰਚ ਨਹੀਂ ਮੰਨਦਾ ਕਿ ਮੈਂ ਤੁਹਾਡੇ ਨਾਲ ਨਹੀਂ ਜਾਣਾ, ਮੈਨੂੰ ਤੁਹਾਡੀਆਂ ਸਾਰੀਆਂ ਹਰਕਤਾਂ ਪਤਾ ਨੇ। ਫਿਰ ਉਹ ਬਹੁਤ ਜ਼ਿਆਦਾ ਤਰਲੇ ਕੱਢਦੇ ਨੇ ਸਰਪੰਚ ਦੇ ਕਿ ਨਹੀਂ, ਇੱਕ ਤੁਸੀਂ ਹੀ ਹੋ ਜੋ ਸਾਡੇ ਨਾਲ ਜਾਓਗੇ ਤਾਂ ਹੀ ਬੇਬੇ ਬਾਪੂ ਅਸੀਂ ਵਾਪਸ ਲਿਆ ਸਕਦੇ ਹਾਂ। ਬਹੁਤ ਜ਼ਿਆਦਾ ਤਰਲੇ ਮਿੰਨਤਾਂ ਕਰਦੇ ਆ ਸਰਪੰਚ ਦੇ। ਫਿਰ ਉਹ ਮੰਨ ਜਾਂਦਾ ਹੈ ਉਹਨਾਂ ਦੇ ਨਾਲ ਜਾਣ ਨੂੰ ਅਤੇ ਫਿਰ ਸਾਰੇ ਜਣੇ ਭੂਆ ਦੇ ਘਰ ਜਾਂਦੇ ਆ। ਤਾਂ ਸਾਰੇ ਜਣੇ ਬੇਬੇ ਬਾਪੂ ਦਾ ਪੁੱਛਣ ਲੱਗ ਜਾਂਦੇ ਨੇ ਕਿ ਭੂਆ ਜੀ, ਬੇਬੇ ਬਾਪੂ ਕਿੱਥੇ ਨੇ? ਫਿਰ ਉਹ ਭੂਆ ਸੋਚਦੀ ਹੈ ਕਿ ਤੁਹਾਨੂੰ ਹਜੇ ਵੀ ਸਬਰ ਨਹੀਂ ਆਇਆ, ਹੁਣ ਤਾਂ ਉਹ ਚਲੇ ਗਏ, ਹੁਣ ਇੱਥੇ ਕੀ ਲੈਣ ਆਏ ਹੋ? ਜੇ ਤੁਹਾਨੂੰ ਜ਼ਮੀਨ ਦੇ ਕਾਗਜ਼ ਚਾਹੀਦੇ ਨੇ, ਉਹ ਤਾਂ ਤੁਹਾਨੂੰ ਦੇ ਗਏ ਨੇ, ਹੁਣ ਤਾਂ ਉਹਨਾਂ ਦਾ ਖਹਿੜਾ ਛੱਡ ਦਿਓ। ਫਿਰ ਉਹ ਕਹਿੰਦੇ, ਨਹੀਂ, ਅਸੀਂ ਜ਼ਮੀਨ ਕਰਕੇ ਨਹੀਂ, ਅਸੀਂ ਬੇਬੇ ਬਾਪੂ ਨੂੰ ਘਰ ਵਾਪਸ ਲੈਣ ਆਏ ਹਾਂ। ਤਾਂ ਭੂਆ ਸਰਪੰਚ ਨੂੰ ਕਹਿੰਦੀ ਹੈ ਕਿ ਤੁਹਾਨੂੰ ਤਾਂ ਇਹਨਾਂ ਬਾਰੇ ਸਾਰਾ ਪਤਾ ਹੈ, ਪਰ ਫਿਰ ਵੀ ਤੁਸੀਂ ਇਹਨਾਂ ਦੇ ਨਾਲ ਆਏ ਹੋ, ਤੁਹਾਨੂੰ ਕਿਹੜਾ ਕਿਸੇ ਗੱਲ ਦਾ ਨਹੀਂ ਪਤਾ। ਫਿਰ ਸਰਪੰਚ ਕਹਿੰਦਾ ਕਿ ਇਹਨਾਂ ਨੇ ਮੇਰੇ ਬਹੁਤ ਤਰਲੇ ਕੱਢੇ ਆ, ਬਹੁਤ ਮਿੰਨਤਾਂ ਕੀਤੀਆਂ ਨੇ, ਮੈਂ ਤਾਂ ਇਹਨਾਂ ਦੇ ਨਾਲ ਆਇਆ ਵਾਂ। ਫਿਰ ਭੂਆ ਕਹਿੰਦੀ ਕਿ ਉਹ ਤਾਂ ਚਲੇ ਗਏ, ਹੁਣ ਕੋਈ ਫਾਇਦਾ ਨਹੀਂ ਤੁਹਾਡਾ ਇੱਥੇ ਆਉਣ ਦਾ। ਫਿਰ ਭੂਆ ਸਾਰਿਆਂ ਦੀ ਬਹੁਤ ਲਾਹ ਪਾ ਕਰਦੀ ਆ ਅਤੇ ਸਾਰਿਆਂ ਨੂੰ ਬਹੁਤ ਗੱਲਾਂ ਸੁਣਾਉਂਦੀ ਆ। ਪ੍ਰੀਤੀ ਨੂੰ ਵੀ ਬਹੁਤ ਜ਼ਿਆਦੀਆਂ ਗੱਲਾਂ ਕਰਦੀ ਆ ਭੂਆ ਕਿ ਇਹ ਸਾਰਾ ਕੁਝ ਤੇਰੇ ਕਰਕੇ ਹੀ ਹੋਇਆ, ਪਹਿਲਾਂ ਤਾਂ ਤੁਹਾਡੇ ਕੋਲੋਂ ਸਾਂਭੇ ਨਹੀਂ ਗਏ, ਹੁਣ ਤੁਸੀਂ ਉਹਨਾਂ ਦੇ ਪਿੱਛੇ ਪਿੱਛੇ ਫਿਰਦੇ ਹੋ। ਫਿਰ ਉਹ ਸਾਰੇ ਜਣੇ ਵਾਪਸ ਆ ਜਾਂਦੇ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।